ਗੁਰੂ ਗੁਰੂ ਸਾਹਿਬ ਜੀ। ਮੈਂ ਮੂਰਖ ਕੀ ਕੇਤਕ ਬਾਤ, ਸਤਿਗੁਰ ਨਾਨਕ ਦੇਵ। ਪੂਰਨ ਬ੍ਰਹਮ। ਸਤਿਗੁਰ ਨਾਨਕ ਦੇਵ, ਪਾਰਬ੍ਰਹਮ ਪੂਰਨ ਬ੍ਰਹਮ ਆਵੇ।
ਦੇਵ ਦੇਵੀ ਸਭ ਧਿਆਵੇ।
ਦੇਵ ਦੇਵੀ ਸਭ ਧਿਆਵੇ। ਸਤਿਗੁਰ ਨਾਨਕ ਦੇਵ, ਸਤਿਗੁਰ ਨਾਨਕ ਦੇਵ ਜੀ, ਸਤਿਗੁਰ
ਨਾਨਕ ਦੇਵ,
ਸਤਿਗੁਰ ਨਾਨਕ ਦੇਵ।
ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ।
ਤੇਰੇ ਸੇਵਕ ਕੋ ਭਉ ਕਿਛ ਨਾਹੀ। ਅਗਮ ਅਪਾਰ ਅਨੰਤ ਗੁਰ ਅਵਗਤੀ ਬਾਗ ਨਿਵਾਜ ਕਰ।
ਸੁਨ ਸਮਾਰੰਭ ਆਜ
ਆ ਕੇ ਵੇਖੋ। ਤੇ ਮੈਂ ਕਹਿਣਾ ਵੀ ਇੰਨੇ ਕੁ ਖੜੇ ਹੋ ਜਾਂਦੇ ਆ ਵੀ ਗੱਲ ਹੀ ਛੱਡ ਦਿਓ ਤੁਸੀਂ। ਅੱਛਾ, ਫਿਰ ਤਰਕ ਕੌਣ ਕਰੇਗਾ ਜਿਹਦਾ ਆਪਣਾ ਜੀਵਨ ਹੈ ਨਹੀਂ?
ਕਿ ਜਿਹਦੀ ਮੈਂ ਜਿੰਨੀ ਪ੍ਰਸ਼ੰਸਾ ਕਰਾਂ, ਉਨੀ ਥੋੜ੍ਹੀ ਹੈ, ਕਿਉਂਕਿ ਇੱਥੇ ਸਮੂਹ ਰੈਗੂਲਰ, ਕੈਜ਼ੂਅਲ, ਕੰਟਰੈਕਚੁਅਲ।
ਅਸੀਂ ਕਰਦੇ ਆ ਵੀ ਸਾਡੇ ਵਰਗੇ ਸਨ। ਨਹੀਂ ਗੁਰਮੁਖੋ, ਅਸੀਂ ਤੇ ਗੰਦਗੀ ਦੇ ਕੀੜੇ ਆ।
ਉਹ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਸੰਸਾਰ ਦੇ ਉੱਤੇ ਆਇਆ, ਅਸੀਂ ਕਿੱਥੋਂ? ਕਹਿੰਦੀ, ਪਟਵਾਰੀ, ਮੈਨੂੰ ਇਹ ਨਹੀਂ ਚਾਹੀਦਾ। ਕਹਿੰਦੇ, ਕਿਉਂ ਨਹੀਂ ਚਾਹੀਦਾ ਵੀ ਦੱਸ। ਕਹਿੰਦੀ, ਅੱਗੇ ਤੇ ਮੈਂ ਨਾਮ ਦੀ ਦੌਲਤਾਂ ਸੀ, ਲੋਕੀ ਮੈਨੂੰ ਦੌਲਤਾਂ ਕਹਿੰਦੇ ਸਨ। ਕਹਿੰਦੀ, ਪਰ ਸੱਚ ਕਰਕੇ ਜਾਣੀਂ, ਅੱਜ ਮੈਂ ਸੱਚਮੁੱਚ ਦੀ ਦੌਲਤਾਂ ਹੋ ਗਈ ਹਾਂ। ਕਿਵੇਂ ਬਈ? ਕਹਿੰਦੇ, ਤੇਰੇ ਪੁੱਤ ਦੇ ਦੀਦਾਰ ਕੀਤੇ ਨੇ, ਤੇਰੇ ਪੁੱਤ ਦੇ ਦਰਸ਼ਨ ਕੀਤੇ ਨੇ। ਆ ਵੇਖ, ਮੈਨੂੰ ਦੋ ਜਣੇ ਫੜ ਕੇ ਅੰਦਰ ਲੈ ਕੇ ਜਾਂਦੇ ਸਨ। ਕਰ ਰਹੇ ਨੇ, ਪਰ ਧਰਮ ਨੂੰ ਮਜ਼ਾਕ ਬਣਾਉਣ ਵਾਲਿਆਂ ਦਾ ਅੰਤ ਮਾੜਾ ਹੁੰਦਾ, ਮਾਫ ਕਰਿਓ। ਸੋ ਕਹਿਣ ਲੱਗੀ, ਕਹਿੰਦੀ ਵੀ ਨਹੀਂ, ਮੈਂ ਕੁਝ ਨਹੀਂ ਲੈਣਾ। ਉਹ ਕਹਿੰਦਾ, ਨਗਾਰੇ ਕਰ ਇੱਕ ਫਕੀਰ ਵੱਡਾ ਮਸਤਾਨਾ।
ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਸੁਨ ਮੁਨ ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ।
ਦੇਵੀ ਸਭ ਧਿਆਵੇ।
ਦੇਵ ਦੇਵੀ ਸਭ ਧਿਆਵੇ।
ਦੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ
ਮੇਰੀ। ਰਾਖੀ ਮੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ
ਰਾਖੀ ਮੇਰੀ।
ਸਭ ਤੇ ਵੱਡਾ। ਬਗਦਾਦ ਨੂੰ ਬਾਹਰ ਜਾਏ ਕੀਆ ਅਸਥਾਨਾ। ਫਿਰ ਬਾਬਾ ਗਿਆ ਬਗਦਾਦ ਨੂੰ।
ਬਾਹਰ ਜਾਏ ਕੀਆ ਅਸਥਾਨ।
ਇੱਕ ਬਾਬਾ ਆਇਆ ਕਾਲ ਰੂਪ, ਦੂਜਾ ਰਬਾਬ। ਸੁਨ ਮੁਨ ਸੁਨ ਮੁਨ ਨਗਰੀ ਪਈ,
ਦੇਖ ਪੀਰ ਭਇਆ ਹੈਰਾਨਾ।
ਪੀਰ ਤਰੋ ਜਿੱਥੇ ਬਾਬਾ ਪੈਰ ਧਰੇ।
ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਬਹੁਤ ਦੂਰ ਦੀ ਗੱਲ ਹੈ, ਮੇਰਾ ਚਿੱਤ ਕਰਦਾ ਮੇਰੇ ਘਰ ਵਿੱਚ ਜਿਹੜਾ ਕੋਈ ਨਿੱਕ ਸੁੱਖ ਪਿਆ ਹੈ, ਉਹ ਵੀ ਲਿਆ ਕੇ ਤੇਰੇ ਬੱਚੇ ਦੇ ਚਰਨਾਂ ਵਿੱਚ ਭੇਟ ਕਰ ਦਿਆਂ।
ਨਾਲੇ।
ਨਾਮ ਕਹੋ ਤੁਮ ਮਨ ਮੇਰੇ
ਦੁੱਖ ਸਭ ਵਿਸਾਰਣਾ,
ਅੰਗੀਕਾਰੋ ਕਰੇ ਤੇਰਾ
ਕਾਰਜ ਸਭ ਸਵਾਰਨਾ।
ਰਾਮ ਜਸ ਸਮਰੱਥ
ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ,
ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ
ਕਿਆ ਨਹੀਂ ਘਰ ਤੇਰੇ।
ਘਰ ਤਾਂ ਤੇਰੇ ਸਭ ਕਿਛ ਹੈ,
ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ,
ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ,
ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ
ਕਿਆ ਨਹੀਂ ਘਰ ਤੇਰੇ।
ਸਾਚਾ ਨਾਮ ਮੇਰਾ ਆਧਾਰ, ਸਾਚੇ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸ਼ਾਂਤ ਸੁਖ ਮਨ ਹੋਇ ਵਸਿਆ,
ਸਭ ਗਵਾਈਆਂ। ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਵਿੱਟੋਂ,
ਇਹ ਵਡਿਆਈਆਂ।
ਕਹੈ ਨਾਨਕ
ਮਨੋਰਥ ਪੂਰੇ। ਵਾਹਿਗੁਰੂ, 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 ਵਾਹਿਗੁਰੂ।
ਜਪੋ ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਸਾ ਧਰਤ ਪਈ ਹਰਿਆਵਲੀ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ।
ਮਾਰਕਫੈੱਡ ਪਰਿਵਾਰ ਦਾ ਇੱਕ ਮੈਂਬਰ ਹੋਣ ਦੇ ਨਾਤੇ ਇਹੀ ਕਾਮਨਾ ਕਰਦਾ ਵੀ ਨਵੇਂ ਨਵੇਂ ਆਈਡੀਏ, ਕੋਈ ਇਨੋਵੇਸ਼ਨ ਆਈਡੀਆ, ਕੋਈ ਨਵੇਂ ਨਵੇਂ ਬਿਜ਼ਨਸ ਪੁਆਇੰਟ, ਨਵੀਂ ਨਵੀਂ ਚੀਜ਼ਾਂ ਤੁਸੀਂ ਇਜਾਦ ਕਰੋ ਤੇ ਉਹਦੇ ਤੇ ਕੰਮ ਕਰੋ ਤਾਂ ਕਿ ਸਾਡਾ ਅਦਾਰਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਰਹੇ। ਸੋ ਮੈਂ ਖਾਸ ਤੌਰ ਤੇ ਛੋਟੇ ਵੀਰ ਰਵਿੰਦਰ
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਹਰ ਸਾਲ ਇਹ ਸੁਭਾਗਾ ਸਮਾਂ ਜਿਹੜਾ ਹੈਗਾ ਪ੍ਰਾਪਤ ਹੁੰਦਾ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੁੰਦੀ ਆ। ਅਸੀਂ ਆਪਦੇ ਆਪ ਨੂੰ ਬੜੇ ਭਾਗਾਂ ਵਾਲੇ ਸਮਝਦੇ ਹਾਂ ਕਿ ਇੱਥੇ ਹਰ ਸਾਲ ਗੁਰੂ ਸਾਹਿਬ ਦੇ ਚਰਨ ਪੈਂਦੇ ਨੇ ਤੇ ਅਸੀਂ ਇਹਦੇ ਨਾਲ ਜਿਹੜਾ ਹੈਗਾ ਬਰਕਤ ਬੜੀ ਮਹਿਸੂਸ ਕਰਦੇ ਹਾਂ। ਪਲਾਂਟ ਦੇ ਵਿੱਚ ਦੇਖੋ, ਇਹ ਪਿੱਛੋਂ 1971 ਤੋਂ ਜਦੋਂ ਦਾ ਪਲਾਂਟ ਲੱਗਿਆ, ਇਹ ਪ੍ਰਥਾ ਚੱਲੀ ਆ ਰਹੀ ਆ ਵੀ ਅਸੀਂ ਹਰ ਸਾਲ ਗੁਰੂ ਸਾਹਿਬ ਦੇ ਜਿਹੜਾ ਹੈਗਾ ਅਖੰਡ ਪਾਠ ਸਾਹਿਬ ਹੁੰਦੇ ਨੇ ਤੇ ਉਹਨਾਂ ਦੇ ਭੋਗ ਪਾਏ ਜਾਂਦੇ ਨੇ ਤੇ ਇਹਦੇ ਨਾਲ ਸਾਰੇ ਮੁਲਾਜ਼ਮ ਤੇ ਸਾਰੇ ਜਿਹੜੇ ਆਫੀਸਰਸ ਨੇ ਤੇ ਸਾਰਾ ਹੋਰ ਸਟਾਫ ਕੱਚਾ ਪੱਕਾ ਇਹਦੇ ਨਾਲ ਪੋਜ਼ਿਟਿਵ ਵਾਈਬਸ ਫੀਲ ਕਰਦਾ ਤੇ ਹਰ ਸਾਲ ਸਾਨੂੰ ਪੂਰੇ ਸਾਲ ਲਈ ਜਿਹੜੀ ਹੈਗੀ ਆ ਇੱਕ ਐਨਰਜੀ ਜਿਹੜੀ ਹੈਗੀ ਆ ਉਹ ਮਿਲ ਜਾਂਦੀ ਆ ਤੇ ਮਹਿਸੂਸ ਹੁੰਦੀ ਆ। ਸੋ ਇਹਦੇ ਨਾਲ ਨਾਲ ਗੁਰੂ ਸਾਹਿਬ ਦੀ ਵਡਿਆਈ ਆ ਵੀ ਸਾਡੇ ਸਿਰ ਤੇ ਮਿਹਰ ਭਰਿਆ ਉਹਨਾਂ ਦਾ ਹੱਥ ਹੈਗਾ ਵੀ ਸਾਨੂੰ ਖੰਨਾ ਪਲਾਂਟ ਜਿਹੜਾ ਹੈਗਾ ਉਹ ਡੇ ਬਾਈ ਡੇ, ਸਾਲ ਦਰ ਸਾਲ ਤਰੱਕੀ ਕਰਦਾ ਜਾ ਰਿਹਾ ਤੇ ਨਵੀਆਂ ਨਵੀਆਂ ਐਕਟੀਵਿਟੀਜ਼ ਸਟਾਰਟ ਹੋ ਰਹੀਆਂ ਨੇ ਤੇ ਨਵੇਂ ਨਵੇਂ ਜਿਹੜੇ ਹੈਗੇ ਆ ਸਾਡੀ ਮੈਨੇਜਮੈਂਟ ਵੀ ਸਪੋਰਟ ਕਰਦੀ ਆ। ਸਾਡੇ ਡਾਇਰੈਕਟਰ ਸਾਹਿਬਾਨ ਆਏ ਨੇ, ਸਰਦਾਰ ਦਵਿੰਦਰ ਸਿੰਘ ਜੀ ਜੱਲਾ ਤੇ ਸਰਦਾਰ ਤਰਲੋਕ ਸਿੰਘ, ਸਪੈਸ਼ਲ ਤੌਰ ਤੇ ਸਾਡੀ ਰਿਕੁਐਸਟ ਤੇ ਪਹੁੰਚੇ ਨੇ। ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਇਹਨਾਂ ਦੀ ਸਾਨੂੰ ਸਪੋਰਟ ਆ ਵੀ ਸਾਰਾ ਜਿਹੜਾ ਬੋਰਡ ਆ ਉਹ ਲਗਾਤਾਰ ਉਪਰਾਲੇ ਕਰਦਾ ਵੀ ਜਿਹਦੇ ਨਾਲ ਮਾਰਕਫੈੱਡ ਦੀ ਤਰੱਕੀ ਹੋ ਸਕੇ ਤੇ ਮਾਰਕਫੈੱਡ ਜਿਹੜਾ ਹੈਗਾ ਬੁਲੰਦੀਆਂ ਨੂੰ ਛੂਹ ਸਕੇ। ਸੋ ਇਹਨਾਂ ਸਾਡੇ ਨਾਲ ਚੀਫ ਮੈਨੇਜਰ ਮਾਰਕੀਟਿੰਗ ਵੀ ਆਏ ਨੇ, ਸਪੈਸ਼ਲ ਤੌਰ ਤੇ ਸ਼ਾਮਲ ਹੋਏ ਨੇ। ਬਾਕੀ ਸਾਰੀਆਂ ਸੰਗਤਾਂ, ਸਾਰੇ ਪਤਵੰਤੇ ਸੱਜਣ ਬਹੁਤ ਸਪੈਸ਼ਲ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਨੇ। ਉਹਨਾਂ ਦਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਦੇਖੋ, ਪਹਿਲਾਂ ਤਾਂ ਸਾਰੀ ਸੰਗਤ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਬਹੁਤ ਅੱਛਾ ਉਪਰਾਲਾ ਜੀਐਮ ਸਾਹਿਬ ਤੇ ਸਾਰਾ ਖੰਨਾ ਪਲਾਂਟ ਦੇ ਮੁਲਾਜ਼ਮ ਕਰਦੇ ਨੇ, ਕਿਉਂਕਿ ਇਹ ਸਤਿਗੁਰਾਂ ਦੀ ਵਡਿਆਈ ਹੈ, ਸਤਿਗੁਰਾਂ ਦਾ ਆਸ਼ੀਰਵਾਦ ਓਟ ਆਸਰਾ ਲੈਂਦੇ ਨੇ ਤੇ ਹਮੇਸ਼ਾ ਬਰਕਤਾਂ ਜ਼ਿੰਦਗੀ ਦੇ ਵਿੱਚ, ਤੇ ਜਿਹੜਾ ਉਹਨਾਂ ਦਾ ਫਲਸਫਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਉਹ ਆਪਣੀ ਜ਼ਿੰਦਗੀ ਦੇ ਵਿੱਚ ਧਾਰ ਕੇ ਅੱਗੇ ਆਪਣੀ ਜਿਹੜੀ ਰੋਜ਼ਮੱਰਾ ਦੇ ਉਹ ਕੰਮ ਕਰਦੇ ਨੇ, ਤੇ ਬਹੁਤ ਅੱਛੀ ਗੱਲ ਹੈ।
ਹੋਰ ਤੁਸੀਂ ਜਿਹੜੇ ਤੁਹਾਡੇ EMPLOYEE ਨੇ ਜਾਂ ਹੋਰ ਸੰਗਤ ਨੂੰ ਕੀ ਬੇਨਤੀ ਕਰਨਾ ਚਾਹੋਗੇ, ਜਿੱਦਾਂ ਕਿ ਪ੍ਰਕਾਸ਼ ਪੁਰਬ ਮਨਾਇਆ ਗਿਆ?
ਦੇਖੋ, ਸਤਿਗੁਰੂ ਨਾਨਕ ਪਾਤਸ਼ਾਹ ਪੂਰੀ ਦੁਨੀਆ ਦੇ ਜਿਹੜੇ ਹੈ ਵਾਲੀ ਨੇ, ਕਿੰਨੀਆਂ ਉਹਨਾਂ ਨੇ ਉਦਾਸੀਆਂ ਕੀਤੀਆਂ ਤੇ ਕਿੱਥੇ ਕਿੱਥੇ ਜਾ ਕੇ ਲੋਕਾਂ ਨੂੰ, ਮਨੁੱਖਤਾ ਨੂੰ ਸਿੱਧੇ ਰਸਤੇ ਪਾਇਆ। ਤਾਂ ਉਸ ਚੀਜ਼ ਨੂੰ ਜੇ ਆਪਾਂ ਓਟ ਆਸਰਾ ਲੈ ਕੇ ਪੂਰੀ ਦੁਨੀਆ ਉਸ ਫਲਸਫੇ ਤੇ ਚੱਲੇ ਤਾਂ ਸ਼ਾਇਦ ਦੁਨੀਆ ਤੇ ਕੋਈ ਦੁਖੀ ਰਹਿ ਹੀ ਨਾ ਸਕੇ। ਤੇ ਜਿਹੜਾ ਉਹਨਾਂ ਨੇ ਫਲਸਫਾ ਦਿੱਤਾ, ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ ਦਾ, ਤਾਂ ਉਸ ਨੂੰ ਆਪਾਂ ਪ੍ਰੋਪਰ ਆਪਣੀ ਜ਼ਿੰਦਗੀ 'ਚ ਧਾਰ ਲਈਏ ਤਾਂ ਇੱਥੇ ਕੋਈ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਰਹੇ ਹੀ ਨਾ। ਬਾਕੀ ਸਾਡੇ ਮੁਲਾਜ਼ਮ ਨੇ ਜਿਹੜੇ ਮਾਰਕਫੈੱਡ ਦੇ, ਬਹੁਤ ਅੱਛੇ ਨੇ, ਮਿਹਨਤੀ ਨੇ ਤੇ ਸਾਡਾ ਖੰਨਾ ਪਲਾਂਟ ਹੈ, ਲਗਭਗ 25-30 ਕਰੋੜ ਦਾ ਕਾਰੋਬਾਰ ਬਚਾ ਕੇ ਇੱਕ ਤਰ੍ਹਾਂ ਨਾਲ ਨੈਟ ਪ੍ਰੋਫਿਟ ਸਾਨੂੰ ਕੱਢ ਕੇ ਦਿੰਦਾ ਤੇ ਇੱਕ ਤਰ੍ਹਾਂ ਨਾਲ ਮਾਰਕਫੈੱਡ ਦੀ ਬੈਕਬੋਨ ਹੈ। ਤੇ ਮਾਰਕਫੈੱਡ ਬੋਰਡ ਵੀ ਸਰਕਾਰ ਤੱਕ ਆਪਣੀਆਂ ਗੱਲਾਂ ਪਹੁੰਚਾਉਂਦਾ ਰਹਿੰਦਾ ਵੀ ਤਾਂ ਕਿ ਨਵੇਂ ਨਵੇਂ ਕੋਈ ਆਈਡੀਏ, ਨਵੀਂ ਨਵੀਆਂ ਕੋਈ ਚੀਜ਼ਾਂ ਆਪਾਂ ਬਿਜ਼ਨਸ ਪੁਆਇੰਟ ਆਫ View ਤੋਂ ਲੈ ਕੇ ਆਈਏ, ਤਾਂ ਕਿ ਜਿਹੜਾ ਇਹ ਸਾਡਾ ਅਦਾਰਾ ਹੈ ਤੇ ਸਾਡਾ ਸਟੇਟ ਹੈ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਸਾਨੂੰ ਸਾਡੇ ਮੁਲਾਜ਼ਮਾਂ ਤੇ ਮਾਣ ਹੈ, ਬਹੁਤ ਅੱਛਾ ਕੰਮ ਤੇ ਕਾਰੋਬਾਰ ਕਰ ਰਹੇ ਨੇ ਤੇ ਅੱਗੇ ਨੂੰ ਉਮੀਦ ਕਰਦੇ ਹਾਂ ਵੀ ਅਸੀਂ ਆਪਣੇ ਤੌਰ ਤੇ ਬਹੁਤ ਅੱਛੇ ਯਤਨ ਕਰ ਰਹੇ ਹਾਂ ਵੀ ਬਹੁਤ ਇਸ ਤੋਂ ਅੱਗਾ ਕੁਝ ਹੋਰ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਈਏ, ਨਵੇਂ ਨਵੇਂ ਕੋਈ ਪ੍ਰੋਡਕਟ ਲੈ ਕੇ ਆਈਏ। ਜਿਸ ਤਰ੍ਹਾਂ ਅਮੁੱਲ ਵਰਗੀਆਂ ਸੰਸਥਾਵਾਂ ਵੀ ਹੁਣ ਤਾਂ ਰਿਟੇਲ ਦੇ ਵਿੱਚ ਆ ਗਈਆਂ ਨੇ ਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਹੋਰ ਪ੍ਰੋਡਕਟ ਵਧਣ ਤੇ ਅਸੀਂ ਰਿਟੇਲ ਦੀ ਉਸ ਵੱਡੀ ਚੇਨ ਤੇ ਨੈਸ਼ਨਲ, ਇੰਟਰਨੈਸ਼ਨਲ ਲੈਵਲ ਤੇ ਜਾਈਏ। Thank you.
ਸਭ ਤੋਂ ਪਹਿਲਾਂ ਤਾਂ ਜਿਹੜੀ ਸਾਡੀ ਖੰਨਾ ਪਲਾਂਟ ਦੇ ਸਾਰੇ ਹੀ ਮੁਲਾਜ਼ਮ, ਅਧਿਕਾਰੀ, ਕਰਮਚਾਰੀ, ਜੀਐਮ ਸਾਹਿਬ ਜਾਂ ਇਹਨਾਂ ਦੀ ਸਾਰੀ ਸਮੁੱਚੀ ਟੀਮ ਵਧਾਈ ਦੇ ਪਾਤਰ ਨੇ ਵੀ ਪਿਛਲੇ 55 ਸਾਲ ਤੋਂ ਲਗਾਤਾਰ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਨੇ। ਹਰ ਸਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਦਿਹਾੜਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਕੇ ਮਨਾਇਆ, ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਤੇ ਸੰਗਤਾਂ ਨੂੰ ਲੰਗਰ ਛਕਾਇਆ ਜਾਂਦਾ ਤੇ ਇਸੇ ਤਰ੍ਹਾਂ ਰਲ ਮਿਲ ਕੇ ਸਾਰੇ ਸੇਵਾ ਕਰਦੇ ਨੇ। ਤੇ ਤਦੇ ਮੈਂ ਸਮਝਦਾ ਵੀ ਜਿਹੜਾ ਸਾਡਾ ਇਹ ਪਲਾਂਟ ਆ, ਤਰੱਕੀ ਕਰਦਾ, ਹਰ ਸਾਲ ਤਰੱਕੀਆਂ ਨੂੰ ਛੂੰਹਦਾ, ਤਰੱਕੀਆਂ ਦੇ ਬੁਲੰਦੀਆਂ ਨੂੰ ਛੂੰਹਦਾ। ਇਸੇ ਤਰ੍ਹਾਂ ਗੁਰੂ ਮਹਾਰਾਜ ਇਸ ਪਲਾਂਟ ਦੇ ਉੱਪਰ, ਮੁਲਾਜ਼ਮਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ ਤੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।